ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ G N T Bargari ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਟੈਪਟਾਂ ਦੀ ਸੈਟਿੰਗ ਆਏ ਸਰਵਿਸ ਦੇ ਉੱਪਰ ਕਰਵਾਇਆ ਕਰੋ। ਬਾਕੀ ਉਧਰੋਂ ਟੈਪਟਾਂ ਫ੍ਰੀ ਹੋਣ ਤੋਂ ਬਾਅਦ ਤੁਸੀਂ ਆਪਣਾ ਪੁਲੀ ਤੇ ਚੈੱਕ ਕਰਨਾ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ G N T Bargari ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਲਓ ਸੱਜਣੋ, ਅੱਜ ਗੱਲਬਾਤ ਕਰਦੇ ਹਾਂ ਆਪਾਂ ਜੋ Swaraj ਅੱਠ ਸੌ ਪਚਵੰਜਾ ਤੁਸੀਂ ਫਰੇਮ ਦੇ ਵਿੱਚ ਮਗਰ ਮੇਰੇ ਦੇਖ ਰਹੇ ਹੋ, ਤੇ ਉਸ ਟਰੈਕਟਰ ਦੇ ਵਿੱਚ ਆਪਾਂ ਡੀਜ਼ਲ ਪੰਪ ਤੇ ਨੋਜ਼ਲਾਂ ਦਾ ਅੱਜ ਕੰਮ ਕੀਤਾਗਾ ਤੇ ਬਾਕੀ ਉਹਦੀ ਟੈਪਟ ਵਗੈਰਾ ਦੀ ਸੈਟਿੰਗ ਕੀਤੀ ਆ। ਬਾਕੀ ਥੋੜੀ ਘਣੀ ਉਹਦੇ ਬਾਰੇ ਇਨਫੋਰਮੇਸ਼ਨ ਦਿੰਦੇ ਆ ਸੱਜਣੋ। ਬਾਕੀ ਜੁੜੇ ਰਹੋ ਵੀਡੀਓ ਦੇ ਨਾਲ। ਬਾਕੀ ਜਿਹੜਾ ਭਰਾ ਆਇਆਗਾ, ਉਹਦੇ ਨਾਲ ਵੀ ਕਰਾਵਾਂਗੇ ਗੱਲਬਾਤ ਕਿ ਕਿਹੜੇ ਪਿੰਡ ਤੋਂ ਆਇਆ ਟਰੈਕਟਰ ਤੇ ਕੀ ਗੱਲਬਾਤ ਸੀ। ਤੇ ਚਲੋ ਸੱਜਣੋ, ਜੁੜੇ ਰਹੋ ਵੀਡੀਓ ਦੇ ਨਾਲ। ਆਓ ਕਰਦੇ ਆਪਾਂ ਵਰਕ ਸਟਾਰਟ। ਬਾਕੀ ਤੁਸੀਂ ਨਜ਼ਰ ਮਾਰ ਸਕਦੇ ਹੋ ਜੋ ਬਾਕੀ ਤੁਸੀਂ ਨਜ਼ਰ ਮਾਰ ਸਕਦੇ ਹੋ, ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਆ ਅੱਠ ਸੌ ਪਚਵੰਜਾ। ਬਾਕੀ ਕੰਡੀਸ਼ਨ ਬਿਲਕੁਲ ਸਾਫ਼ ਆ ਗਈ, ਐਨ ਓਕੇ ਹੈਗਾ। ਬਾਕੀ ਇਸ ਟਰੈਕਟਰ ਦੇ ਵਿੱਚ ਦਿੱਕਤ ਥੋੜੀ ਘਣੀ ਸਮੋਕਿੰਗ ਦੀ ਸੀਗੀ ਵੀ ਲੋਡ ਤੇ ਟਰੈਕਟਰ ਹਲਕਾ ਜਿਹਾ ਸਮੋਕ ਕਰਦਾ ਸੀ, ਬਾਕੀ ਸਹੀ ਸੀਗਾ। ਬਾਕੀ ਆਪਾਂ ਇਹਦਾ ਨੋਜ਼ਲ ਤੇ ਪਲੰਜਰ ਚੈੱਕ ਕਰਾਇਆ, ਨੋਜ਼ਲਾਂ ਆਪਣੀਆਂ ਠੀਕ ਨਿਕਲੀਆਂ, ਪਲੰਜਰ ਦੇ ਵਿੱਚ ਦਿੱਕਤ ਸੀਗੀ ਕਿਉਂਕਿ ਪਲੰਜਰ ਡਾਊਨ ਨਿਕਲੇ ਇਹਦੇ। ਤੇ ਇੱਧਰ ਆਪਾਂ ਟੈਪਟਾਂ ਦੀ ਵੀ ਸੈਟਿੰਗ ਕਰੀ ਜੰਨੇ ਆ, ਕਿਉਂਕਿ ਜਿਹੜੀ ਅੱਠ ਸੌ ਪਚਵੰਜਾ ਦੀ ਜ਼ਿਆਦਾਤਰ ਪ੍ਰੋਬਲਮ ਆਉਂਦੀ ਆ ਉੱਚੇ ਮਾਡਲਾਂ ਦੇ ਵਿੱਚ, ਜਿਹੜੇ ਮਹਿੰਦਰਾ ਐਂਡ ਮਹਿੰਦਰਾ ਦੇ ਟਰੈਕਟਰ ਬਣਾਏ ਨੇ ਕੰਪਨੀ ਦੇ, ਇਹਦੇ ਵਿੱਚ ਪ੍ਰੋਬਲਮ ਆਉਂਦੀ ਆ ਜਦੋਂ ਤੁਹਾਡੀਆਂ ਹੈਡ ਦੀਆਂ ਸੀਟਾਂ ਬਹਿ ਜਾਂਦੀਆਂ ਤਾਂ ਇਹਨਾਂ ਦੇ ਵਾਲ ਆਟੋਮੈਟਿਕ ਟਾਈਟ ਹੋ ਜਾਂਦੇ ਆ ਇਹਨਾਂ ਟਰੈਕਟਰਾਂ ਦੇ। ਇਹਦੇ ਵਿੱਚ ਜੋ ਇਨਲੈਟ ਵਾਲਾ ਵਾਲ ਉਹ ਜ਼ਿਆਦਾਤਰ ਟਾਈਟ Swaraj ਦੇ ਨਿਕਲਦਾਗਾ। ਉਹਦੇ ਮਗਰ ਇੱਕ ਵੱਡਾ ਰੀਜ਼ਨ ਇਹ ਹੁੰਦਾਗਾ ਕਿਉਂਕਿ ਇਹਦੇ ਵਿੱਚ ਦੋ ਸੀਟਾਂ ਹੁੰਦੀਆਂ, ਇੱਕ ਸਟੀਲ ਦੀ, ਇੱਕ ਦੇਗੀ। ਤੇ ਬਾਕੀ ਜਿਹੜੀ ਦੇਗੀ ਵਾਲ, ਜਿਹੜਾ ਵੱਡਾ ਵਾਲ ਚੱਲਦਾ, ਉਹ ਹੈਡ ਦੇ ਡਿਗਰੀ ਦੇ ਵਿੱਚ ਹੀ ਚੱਲਦਾ, ਉਹਦੇ ਸਟੀਲ ਦੀ ਸੀਟ ਨਹੀਂ ਲੱਗੀ ਹੁੰਦੀ। ਤੇ ਜਿਹੜਾ ਇਹਦਾ ਐਗਜ਼ਾਸਟ ਦਾ ਵਾਲ ਹੁੰਦਾ, ਉਹ ਸਟੀਲ ਦੀ ਸੀਟ ਦੇ ਵਿੱਚ ਫਿਕਸ ਹੁੰਦਾ, ਸਟੀਲ ਦੀ ਕੜਾ ਲੱਗਿਆ ਹੁੰਦਾ, ਰਿੰਗ ਲੱਗਿਆ ਹੁੰਦਾ ਥੱਲੇ ਵਾਲ ਦੇ। ਬਾਕੀ ਤੁਹਾਨੂੰ ਦਿਖਾਊਂਗਾ ਕਿਸੇ ਦਿਨ ਜਦੋਂ ਹੈੱਡ ਖੋਲ੍ਹਿਆ Swaraj ਦਾ। ਤਾਂ ਕਰਕੇ ਉਹ ਸਟੀਲ ਦਾ ਰਿੰਗ ਆ ਜਿਹੜਾ ਉਹ ਬਹਿੰਦਾ ਨਹੀਂਗਾ ਤੇ ਜਿਹੜਾ ਦੇਗੀ ਵਾਲ ਹੁੰਦਾ ਉਹ ਵਿੱਚ ਪ੍ਰੈਸ ਹੋ ਜਾਂਦਾ, ਜਿਹਦੇ ਕਾਰਨ ਕਰਕੇ ਵਾਲ ਇਹਦੇ ਆਟੋਮੈਟਿਕ ਟਾਈਟ ਹੋ ਜਾਂਦੇ ਆ। ਤੇ ਕਹਿਣ ਦਾ ਮੇਰਾ ਮਤਲਬ ਆ, ਜਿਹਨਾਂ ਭਰਾਵਾਂ ਕੋਲੇ Swaraj ਟਰੈਕਟਰ ਨੇ, ਉੱਚੇ ਮਾਡਲ ਟਰੈਕਟਰ ਨੇ, ਉਹ ਤੁਸੀਂ ਟੈਪਟਾਂ ਦੀ ਸੈਟਿੰਗ ਆਏ ਸਰਵਿਸ ਦੇ ਉੱਪਰ ਕਰਵਾਇਆ ਕਰੋ, ਤਾਂ ਜੋ ਇਹਨਾਂ ਦੇ ਜਿਹੜੇ ਵਾਲ ਨੂੰ ਟਾਈਟ ਹੋਣ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ Swaraj ਟਰੈਕਟਰ ਦੇ। ਇਹ ਵਾਲ ਟਾਈਟ ਦੇ ਨਾਲ ਤੁਹਾਡੇ ਸਿਆਲਾਂ ਦੇ ਵਿੱਚ ਸਟਾਰਟਿੰਗ ਦੀ ਪ੍ਰੋਬਲਮ ਵੀ ਆਊਗੀ, ਸਮੋਕਿੰਗ ਦੀ ਪ੍ਰੋਬਲਮ ਵੀ ਆਊਗੀ। ਕਈ ਵਾਰੀ ਤੁਸੀਂ ਸਿਆਲਾਂ ਦੇ ਵਿੱਚ ਤੁਹਾਡੇ Swaraj ਟਰੈਕਟਰ ਨਾਲ ਹੁੰਦਾ ਹੋਊਗਾ ਹਲਕਾ ਜਿਹਾ ਬੱਗਾ ਧੂੰਆਂ ਮਾਰ ਕੇ ਟਰੈਕਟਰ ਸਟਾਰਟ ਹੁੰਦੇ ਆ, ਉਹ ਇਹੀ ਪ੍ਰੋਬਲਮ ਹੁੰਦੀ ਆ। ਇਹਦੇ ਵਿੱਚ ਜਿਵੇਂ ਆਇਸ਼ਰ ਦੇ ਟਰੈਕਟਰ ਵੀ ਆ ਗਏ, ਉਹਨਾਂ ਦੇ ਵਿੱਚ ਵੀ ਜ਼ਿਆਦਾਤਰ ਇਹ ਪ੍ਰੋਬਲਮ ਦੇਖਣ ਨੂੰ ਮਿਲਦੀ ਆ।
ਤੇ ਚਲੋ ਬਾਕੀ ਆਪਣਾ ਕਰਦੇ ਹਾਂ ਕੰਮ ਸਟਾਰਟ। ਬਾਕੀ ਡੀਜ਼ਲ ਪੰਪ ਤੇ ਨੋਜ਼ਲਾਂ ਦੀ ਕਰਦੇ ਹਾਂ ਫਿਟਿੰਗ, ਫੁੱਲ ਫਿਟਿੰਗ ਕਰਾਂਗੇ ਆਪਾਂ ਇਹਦੀ। ਤੇ ਬਾਕੀ ਟਾਈਮਿੰਗ ਵਗੈਰਾ ਜਿੱਦਾਂ ਆਪਾਂ ਫਿੱਟ ਕਰਦੇ ਹਾਂ, ਕੰਪਨੀ ਵਾਂਗੂ ਸੈਟਿੰਗ ਕਰਦੇ ਹਾਂ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਤੇ ਇੱਧਰ ਬਾਈ ਜੀ ਹੈ ਜਿਨ੍ਹਾਂ ਦਾ ਟਰੈਕਟਰ ਆ। ਤੇ ਬਾਈ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਭਾਜੀ ਤੁਹਾਡਾ?
ਸੁਖਵੰਤ ਸਿੰਘ ਜੀ।
ਠੀਕ ਆ, ਪਿੰਡ ਕਿਹੜਾ ਆਪਣਾ?
ਜੀਦਾ ਜੀ।
ਜੀਦਾ ਹੀ ਗੋਨਿਆਂ ਦੇ ਨਾਲ?
ਹਾਂਜੀ।
ਠੀਕ ਆ, ਇੱਕ ਚੀਦਾ ਇੱਕ ਜੀਦਾ, ਕਿਉਂਕਿ ਕਈ ਭਰਾਵਾਂ ਨੂੰ ਸਮਝਣ 'ਚ ਫਰਕ ਲੱਗੂਗਾ।
ਹਾਂ,
ਇਹ ਜੀਦਾ ਜਿਹੜਾ ਗੋਨਿਆਂ ਦੇ ਨਾਲ ਆ ਸੱਜਣੋ। ਤੇ ਬਾਈ ਇਹ ਕਿਹੜਾ ਮਾਡਲ ਟਰੈਕਟਰ ਆ?
ਤੇਰਾਂ ਜੀ।
ਅੱਛਾ, ਤੇਰਾਂ ਮਾਡਲ ਆ। ਤੇ ਇਹ ਨਵਾਂ ਕਢਾਇਆ ਸੀ ਜਾਂ ਚੱਲਦਾ ਲਿਆ ਸੀਗਾ?
ਨਹੀਂ, ਚੱਲਦਾ ਹੀ ਲਿਆ ਸੀ।
ਠੀਕ ਆ, ਮੰਡੀ ਤੋਂ?
ਹਾਂ, ਨਹੀਂ, ਘਰੋਂ ਲਿਆ ਸੀ।
ਅੱਛਾ, ਘਰੋਂ ਲਿਆ ਸੀਗਾ। ਗਾਂ ਵੀ ਵਾਹੀ ਤੇ ਚੱਲਦਾ ਸੀਗਾ ਮਸ਼ੀਨ ਤੇ?
ਨਾ, ਵਾਹੀ ਤੇ ਹੀ ਸੀ।
ਠੀਕ ਆ, ਵਾਹੀ ਤੇ ਸੀਗਾ।
ਹਾਂਜੀ।
ਕਿੰਨਾ ਚਿਰ ਹੋ ਗਿਆ ਲਏ ਨੂੰ?
ਲਏ ਇਹਨੂੰ ਤਾਂ ਤਿੰਨ ਕੁ ਮਹੀਨੇ ਹੋਏ।
ਅੱਛਾ, ਤਿੰਨ ਮਹੀਨੇ ਹੋਏ ਆ। ਪਹਿਲਾਂ ਕਿਹੜਾ ਟਰੈਕਟਰ ਸੀਗਾ?
ਪਹਿਲਾਂ ਸੱਤ ਸੌ ਪੈਂਤੀ ਸੀ।
ਠੀਕ ਆ, ਉਹ ਹੈਗਾ ਕਿ ਜਾਂ ਵੇਚਤਾ?
ਨਹੀਂ, ਵੇਚਤਾ ਜੀ।
ਠੀਕ ਹੈ, ਇਹ ਤਿੰਨ ਕੁ ਮਹੀਨੇ ਹੋਏ ਲਏ ਨੂੰ।
ਹਾਂ।
ਠੀਕ ਹੈ, ਇਹਦੇ ਵਿੱਚ ਜਿਹੜੀ ਦਿੱਕਤ ਧੂੰਏਂ ਦੀ ਸੀ ਪਹਿਲਾਂ ਤੋਂ ਸੀ ਕਿ ਬਾਅਦ ਚ ਪਈ ਆ?
ਦੱਸਣ ਵਾਲੇ ਤਾਂ ਪਹਿਲਾਂ ਦੀ ਦੱਸੀ ਹੈ ਜੀ।
ਠੀਕ ਹੈ, ਵੀ ਪ੍ਰੋਬਲਮ ਸ਼ੁਰੂ ਤੋਂ ਸੀਗੀ ਇਹਦੇ ਚ।
ਹਾਂ।
ਠੀਕ ਹੈ। ਤੇ ਬਾਈ ਜਿਹੜਾ ਤੁਸੀਂ ਹੁਣ ਪੰਪ ਕਰਵਾ ਕੇ ਲਿਆਏ ਹੋ, ਇਹਦਾ ਕਿੱਥੋਂ ਕਰਵਾਇਆ ਹੈ?
ਇਹ ਬਠਿੰਡੇ ਕਰਾਇਆ।
ਠੀਕ ਹੈ, ਬਠਿੰਡੋਂ ਕਰਵਾਇਆ। ਬਾਈ ਜੀ ਆਪਣੀ, ਕਿਉਂਕਿ ਇਹਨਾਂ ਦੇ ਲਿਹਾਜ਼ ਵਾਲਾ ਸੀਗਾ, ਤੁਹਾਡੇ ਰਿਸ਼ਤੇਦਾਰਾਂ ਤੋਂ ਕਰਵਾਇਆ?
ਹਾਂਜੀ ਹਾਂਜੀ।
ਠੀਕ ਹੈ। ਤੇ ਜਿਨ੍ਹਾਂ ਤੋਂ ਪੰਪ ਕਰਵਾਇਆ ਉਹਨਾਂ ਨੇ ਕੀ ਕਿਹਾ, ਪੰਪ ਦੇ ਵਿੱਚ ਕੀ ਦਿੱਕਤ ਆ?
ਵੀ ਪੰਪ ਵੱਟ ਖਰਾਬ ਹੋਇਆ ਪਿਆ ਜੀ, ਸਾਰਾ ਹੀ ਵੱਢਿਆ ਪਿਆ ਸੀ ਜੀ।
ਅੱਛਾ, ਪਲੰਜਰ ਵਗੈਰਾ ਖਰਾਬ ਸੀਗੇ।
ਪਲੰਜਰ ਵਗੈਰਾ, ਹਾਂ, ਸੁੱਕੇ।
ਨਿਓਇਲਾ ਠੀਕ ਸੀ ਫਿਰ?
ਹਾਂ, ਨੇ ਉਹਨਾਂ ਨੇ।
ਠੀਕ ਆ। ਤੇ ਚਲੋ ਬਾਈ ਜੀ ਕਰਦੇ ਆਪਾਂ ਫਿੱਟ। ਧੰਨਵਾਦ ਤੁਹਾਡਾ, ਜੀ ਆਇਆਂ ਨੂੰ।
ਧੰਨਵਾਦ।
ਠੀਕ, ਚਲੋ ਸੱਜਣੋ, ਬਾਕੀ ਬਾਈ ਜੀ ਨੇ ਦੱਸਿਆ ਆਪਾਂ ਨੂੰ ਵੀ ਇਹਦਾ ਪੰਪ ਆ ਜਿਹੜਾ ਉਹਨਾਂ ਨੇ ਖੋਲ ਕੇ ਦਿਖਾਇਆ ਹੋਣਾ, ਕਿਉਂਕਿ ਇਹਨਾਂ ਦੇ ਜੋ ਰਿਸ਼ਤੇਦਾਰ ਬਾਈ ਦੇ ਉਹ ਕੰਮ ਕਰਦੇ ਆ ਪੰਪਾਂ ਦਾ, ਤੇ ਉਹਨਾਂ ਤੋਂ ਬਾਈ ਕਰਵਾ ਕੇ ਲੈ ਕੇ ਆਇਆ। ਤੇ ਪੰਪ ਦੇ ਵਿੱਚ ਦਿੱਕਤ ਇਹਦੇ ਵਿੱਚ ਕਿਉਂਕਿ ਸਮਾਨ ਆ ਜਿਹੜਾ ਪਲੰਜਰ ਵਗੈਰਾ ਵੱਡੇ ਨਿਕਲੇ ਆ ਵਿੱਚੋਂ। ਤੇ ਚਲੋ ਕਰਦੇ ਆਪਾਂ ਫਿਟਿੰਗ ਸਟਾਰਟ, ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ। ਲਓ ਜੀ, ਕਰਦੇ ਹਾਂ ਇੰਜੈਕਟਰ ਫਿੱਟ ਆਪਾਂ। ਤੇ ਬਾਕੀ ਆਪਾਂ ਸਾਫ਼ ਚੰਗੀ ਤਰ੍ਹਾਂ ਕਰ ਲਿਆ ਸੀਗਾ। ਬਾਕੀ ਜਿਹੜੀ ਇਹਦੀ ਨੋਜ਼ਲ ਵਾਸ਼ਲ ਹੁੰਦੀ ਆਪਣੀ ਦੋ ਐਮ ਐਮ ਦੀ ਹੁੰਦੀ ਆ। ਪਾ ਕੇ ਵਾਸ਼ਲਾਂ ਤੇ ਆਪਾਂ ਕਰਤਾ ਫਿੱਟ। ਕਿੱਥੇ ਸਮਾਨ?
ਆਹ ਲਾਈ ਵੀ ਸੀ ਪੈਪ ਇੱਥੇ ਖੁੱਲੀ ਆ। ਛੇ ਕਿੰਨੇ ਵੱਜ ਗਏ ਹੈ? ਸੱਤ ਵਜੇ ਤੱਕ ਹੁੰਦੇ ਆ। ਬਾਕੀ ਫੋਨ। ਲਓ ਵੀ ਵਾਲ ਆਪਾਂ ਜਿਹੜਾ ਉਹ ਓਰੀਜਨਲ ਨਵਾਂ ਲਾਤਾ, ਕਿਉਂਕਿ ਇਹ ਵਾਲ ਪੰਪ ਦੇ ਨਾਲ ਲਾਉਣਾ ਜ਼ਰੂਰੀ ਹੁੰਦਾ। ਕਈ ਵਾਰੀ ਇਹ ਲੀਕ ਹੋ ਜੇ ਤਾਂ ਟਰੈਕਟਰ ਆਵਾਜ਼ ਨਹੀਂ ਬਣਾਉਂਦਾ ਗਾ, ਫੜਫੜ ਕਰਨ ਲੱਗ ਪੈਂਦਾ, ਦਬਣ ਲੱਗ ਪੈਂਦਾ। ਬੋਲਟ ਹੋ ਗਏ ਟਾਈਟ। ਤੇ ਹੁਣ ਇਸ ਤੋਂ ਬਾਅਦ ਆਪਾਂ ਖੋਲਾਂਗੇ ਇਹਦਾ ਬੈਕ ਸਾਈਡ ਵਾਲਾ ਹੋਲਡਰ ਤਿੰਨ ਨੰਬਰ ਵਾਲਾ। ਕੰਪਨੀ Swaraj ਇਹਨੂੰ ਇੱਕ ਨੰਬਰ ਕਹਿੰਦੀ, ਅਸੀਂ ਤਿੰਨ ਨੰਬਰ ਕਹਿੰਦੇ ਆ, ਜਿਵੇਂ ਅੱਡ ਅੱਡ ਬੋਲਣ ਦਾ ਢੰਗ ਹੁੰਦਾ। ਇਹ ਹੋਲਡਰ ਖੋਲ ਕੇ ਉਧਰੋਂ ਟੈਪ ਆਪਾਂ ਫ੍ਰੀ ਕਰਕੇ ਤੇ ਫਿਰ ਆਪਾਂ ਇਹਦਾ ਟਾਈਮ ਟਾਈਮਿੰਗ ਮਿਲਾਵਾਂਗੇ, ਜੋ ਅੱਗੇ ਮਾਰਕਿੰਗ ਕੀਤੀ ਹੁੰਦੀ ਕੰਪਨੀ ਨੇ। ਤੇ ਸਭ ਤੋਂ ਪਹਿਲਾਂ ਖੋਲਦੇ ਆਪਾਂ ਹੋਲਡਰ ਤੇ ਪਲੇਟ। ਪਲੇਟ ਖੋਲ ਕੇ ਆਪਾਂ ਇਹਦੀ, ਤੇ ਉਸ ਤੋਂ ਬਾਅਦ ਖੋਲਦੇ ਆਪਾਂ ਹੋਲਡਰ ਇਹਦਾ ਇੱਕ ਨੰਬਰ।
ਲਓ, ਹੋਲਡਰ ਲਿਆ ਖੋਲ, ਜਵਾਕ ਜੇ ਫਿਰਦੇ ਆ। ਮੈਂ ਤਾਰ ਆਵਾਂ ਇੱਥੇ ਹੀ ਤਾਰ ਕੇ ਹੁਣ।
ਸਾਰਾ ਠੀਕ ਹੈ ਜੀ।
ਚਲੋ ਸੱਜਣੋ, ਬਾਕੀ ਆਪਾਂ ਹੋਲਡਰ ਕੱਢਦੇ ਆਂ ਇਹਦਾ, ਤੇ ਹੋਲਡਰ ਕੱਢ ਕੇ ਆਪਾਂ ਤੇ ਉਸ ਤੋਂ ਬਾਅਦ ਆਪਾਂ ਸਪਰਿੰਗ ਹੋਲਡਰ ਪਾ ਕੇ ਦੁਬਾਰਾ ਫਿਰ ਸੈਲਫ ਸੈਟਿੰਗ ਕਰਦੇ ਆਂ ਆਪਾਂ ਇਹਦੀ। ਬਾਕੀ ਆਹ ਹੋਲਡਰ ਆਪਾਂ ਕੱਢ ਲਿਆ ਸੀਗਾ, ਹੋਲਡਰ ਕੱਢ ਕੇ ਆਪਾਂ ਤੇ ਹੋਲਡਰ ਨੂੰ ਆਪਾਂ ਇਦਾਂ ਹੀ ਕੱਸਦੇ ਹਾਂ ਦੁਬਾਰਾ। ਤੇ ਉਸ ਤੋਂ ਬਾਅਦ ਆਪਾਂ ਕਪਲੀਨ ਜਿਹੜੀ ਆ ਗਰਾਰੀ ਆਪਾਂ ਇਹਦੇ ਤਿੰਨੇ ਨਟ ਆਪਾਂ ਖੋਲਦੇ ਆ ਤੇ ਕਪਲੀਨ ਨੂੰ ਕੱਲੀ ਨੂੰ ਅਲੱਗ ਕਰਦੇ ਆ ਆਪਾਂ। ਤੇ ਅਲੱਗ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਡੀਜ਼ਲ ਪੰਪ ਦੇ ਜਿਹੜੀ ਕੇਮ ਆ ਉਹਦੇ ਮੂਹਰੇ ਫਿੱਟ ਕਰ ਦਿਆਂਗੇ। ਚਲੋ ਲਾ ਕੇ ਕੇਮ ਸ਼ਾਫਟ ਦੇ ਨਾਲ ਤੇ ਤੁਹਾਨੂੰ ਦਿਖਾਉਂਦੇ ਆ। ਬਾਕੀ ਉਧਰੋਂ ਟੈਪਟਾਂ ਫ੍ਰੀ ਹੋਣ ਤੋਂ ਬਾਅਦ ਤੁਸੀਂ ਆਪਣਾ ਪੁਲੀ ਤੇ ਚੈੱਕ ਕਰਨਾ, ਜਿਹੜਾ ਮਾਰਕਿੰਗ ਆ ਇੱਕ ਨੰਬਰ ਵਾਲਾ, ਇਹਦੇ ਬਰੋਬਰ ਹੀ ਟਾਈਮਿੰਗ ਤੁਸੀਂ ਮਿਲਾਉਣਾ। ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਉਹ ਪਿੱਛੇ ਮਾਰਕਿੰਗ ਰਹਿ ਗਿਆ, ਇੱਕ ਰਹਿ ਗਿਆ ਗਾਂਹ ਵਾਲਾ। ਜਿਹੜਾ ਸਭ ਤੋਂ ਪਹਿਲਾਂ ਸ਼ੁਰੂ ਹੁੰਦਾਗਾ ਉਹ ਮਾਰਕਿੰਗ ਤੁਸੀਂ ਇਹ ਪੱਤੀ ਦੇ ਬਰੋਬਰ ਕਰ ਲੈਣਾ, ਜੋ ਆਪਣਾ ਮਾਰਕਿੰਗ ਬਣਿਆ ਵਾ, ਮਾਰਕਿੰਗ ਚਿੰਨ੍ਹ ਬਣਿਆ ਵਾ, ਪੱਤੀ ਲੱਗੀ ਹੁੰਦੀ ਆ। ਫਿਰ ਇਸ ਤੋਂ ਬਾਅਦ ਤੁਸੀਂ ਗਰਾਰੀ ਨੂੰ ਆਪ ਸੈਂਟਰ ਦੇ ਵਿੱਚ ਕਰਕੇ ਬਿਲਕੁਲ ਆ ਬੋਲਟਾਂ ਦੇ ਸੈਂਟਰ ਦੇ ਵਿੱਚ ਕਰਕੇ ਆ ਚੈੱਕ ਕਰ ਸਕਦੇ ਹੋ ਤੁਸੀਂ, ਆ ਤੁਸੀਂ ਚੈੱਕ ਕਰ ਸਕਦੇ ਹੋ ਸੈਂਟਰ ਦੇ ਵਿੱਚ ਕਰਕੇ ਆਪਾਂ ਤੇ ਗਰਾਰੀ ਨੂੰ ਉੱਥੇ ਫਸਾ ਦੇਣਾ। ਉਸ ਤੋਂ ਬਾਅਦ ਜਿਹੜੇ ਤੇਰਾਂ ਨੰਬਰ ਦੇ ਆ ਬੋਲਟ ਤੁਸੀਂ ਹੱਥ ਨਾਲ ਲਾਉਣੇ ਆ ਤੇ ਇੱਧਰੋਂ ਫਿਰ ਪੰਪ ਮਾਰ ਕੇ ਐਡਜਸਟਮੈਂਟ ਕਰਦੇ ਆ। ਜਦੋਂ ਡੀਜ਼ਲ ਥੋੜਾ ਬਿਲਕੁਲ ਆਉਣਾ ਬੰਦ ਹੋ ਗਿਆ ਫਿਰ ਉੱਥੇ ਟਾਈਮਿੰਗ ਤੁਹਾਡਾ ਬਿਲਕੁਲ ਸਹੀ ਹੋਊਗਾ। ਬਾਕੀ ਆਪਾਂ ਤੁਹਾਨੂੰ ਕਰਕੇ ਦਿਖਾਉਂਦੇ ਆ। ਫੜੀ ਬਈ, ਫੜ ਕੇ ਰੱਖ, ਉਂਗਲਾਂ ਨਾ ਮੰਡੀ ਅੰਦਰ। ਠੀਕ ਹੈ, ਇਸ ਤੋਂ ਬਾਅਦ ਆਪਾਂ ਬੋਲਟ ਲਾਉਂਦੇ ਆ, ਆ ਦਿਖਾਇਓ। ਇਸ ਤੋਂ ਬਾਅਦ ਆਪਾਂ ਬੋਲਟ ਆ ਜਿਹੜੇ ਜਿਹੜਾ ਹੱਥ ਦੇ ਨਾਲ ਲਾਉਂਦੇ ਆ ਆਪਾਂ ਇਹਦੇ ਬਿਲਕੁਲ ਆਰਾਮ ਨਾਲ। ਕੱਪੜਾ ਆਪਾਂ ਅੱਗੇ ਰੱਖ ਲਈਏ, ਕਈ ਵਾਰੀ ਬੋਲਟ ਕਰ ਦਿੰਦਾ, ਡਿੱਗ ਪੈਂਦਾ ਥੱਲੇ, ਕਿਉਂਕਿ ਨਾਲ ਨਾਲ ਆਪਾਂ ਨੂੰ ਸੇਫਟੀ ਦਾ ਵੀ ਧਿਆਨ ਰੱਖਣਾ ਪੈਂਦਾ ਗਾ। ਇੱਕ ਮਿੰਟ, ਹਜੇ ਆਪਾਂ ਇਹਦਾ ਦੰਦੇ ਦਾ ਇੱਕ ਦਾ ਫਰਕ ਆ, ਇਹ ਆਪਾਂ ਫਿਰ ਸੈਟਿੰਗ ਕਰਦੇ ਆ। ਮਿੰਟ। ਬਾਕੀ ਤੁਸੀਂ ਆਪਣੇ ਦੰਦੇ ਦੀ ਐਡਜਸਟਮੈਂਟ ਕਰ ਸਕਦੇ ਹੋ। ਜਿਹੜੇ ਬੋਲਟਾਂ ਦੇ ਸੁਰਾਖ ਆ ਉਹ ਬਿਲਕੁਲ ਸੈਂਟਰ 'ਚ ਆਉਣੇ ਚਾਹੀਦੇ ਕਪਲੀਨ ਦੇ, ਤਾਂ ਜੋ ਤੁਹਾਨੂੰ ਐਡਵਾਂਸ ਰਿਟਾਇਰ ਕਰਨ ਦੀ ਗੁੰਜਾਇਸ਼ ਬਚ ਸਕੇ। ਹੁਣ ਆਪਣੇ ਬੋਲਟ ਇੱਥੇ ਸੈਂਟਰ ਦੇ ਵਿੱਚ ਲੱਗਦੇ ਆ ਬਿਲਕੁਲ। ਲਾ ਕੇ ਬੋਲਟ ਆਪਾਂ ਤੇ ਮੁੜ ਕੇ ਆਪਾਂ ਪੰਪ ਦਿਆਂਗੇ ਇਹਨੂੰ। ਪੰਪ ਦੇਣ ਤੋਂ ਬਾਅਦ ਡੀਜ਼ਲ ਚੈੱਕ ਕਰਾਂਗੇ ਆਪਾਂ ਹੋਲਡਰ ਦੇ ਵਿੱਚ ਬੰਦ ਹੁੰਦਾ ਜਾਂ ਨਹੀਂ ਹੁੰਦਾ, ਜਾਂ ਐਡਵਾਂਸ ਕਰਨਾ ਪਊ ਜਾਂ ਰਿਟਾਇਰ ਕਰਨਾ ਪਊ, ਉਹ ਆਪਾਂ ਨੂੰ ਡੀਜ਼ਲ ਦੀ ਪੋਜੀਸ਼ਨ ਦੱਸੂਗੀ। ਤੁਸੀਂ ਚੈੱਕ ਕਰ ਸਕਦੇ ਹੋ। ਉਸ ਤੋਂ ਬਾਅਦ ਪਾੜਦੇ ਨਿੱਪਲ, ਇੱਥੇ ਡੀਜ਼ਲ ਤੁਹਾਡਾ ਆ ਰਿਹਾ, ਤੁਸੀਂ ਚੈੱਕ ਕਰ ਸਕਦੇ ਹੋ, ਇੱਥੇ ਡੀਜ਼ਲ ਬਿਲ ਆ ਰਿਹਾ ਤੁਹਾਡਾ। ਹੁਣ ਆਪਾਂ ਇਸ ਤੋਂ ਬਾਅਦ ਐਡਜਸਟਮੈਂਟ ਕਰਦੇ ਹਾਂ ਇਹਦੀ ਆਪਾਂ, ਠੀਕ ਹੈ। ਇਸ ਤੋਂ ਬਾਅਦ ਐਡਜਸਟਮੈਂਟ ਕਰਦੇ ਹਾਂ ਆਪਾਂ ਇਹਦੀ। ਇਹਦੇ ਤੁਸੀਂ ਗੋਟੀ ਪਾਉਣੀ ਹੈ ਬਾਈ ਨੰਬਰ। ਇਸ ਤੋਂ ਬਾਅਦ ਆਪਾਂ ਹਲਕਾ ਹਲਕਾ ਇਹਨੂੰ ਸੈਟਿੰਗ ਕਰਦੇ ਹਾਂ। ਹਜੇ ਵੀ ਡੀਜ਼ਲ ਆ ਰਿਹਾ ਹੈਗਾ, ਤੁਸੀਂ ਇਸ ਤੋਂ ਬਾਅਦ ਚੈੱਕ ਕਰਦੇ ਹਾਂ ਆਪਾਂ ਫੇਰ ਹਲਕਾ। ਇਹ ਡੀਜ਼ਲ ਆ ਜਿਹੜਾ ਦਸ ਘੰਟਿਆਂ ਬਾਅਦ ਹਲਕਾ ਜਿਹਾ ਆਉਣਾ ਜ਼ਰੂਰੀ ਹੁੰਦਾ ਗਾ। ਆ ਤੁਸੀਂ ਚੈੱਕ ਕਰ ਸਕਦੇ ਹੋ, ਆ ਬਣ ਗਿਆ ਦਸ ਘੰਟਿਆਂ ਬਾਅਦ ਹਲਕਾ ਜਿਹਾ। ਨੇੜੇ ਕਰਕੇ ਦਿਖਾਇਓ, ਆਹ ਦੇਖ ਸਕਦੇ ਹੋ। ਤੇ ਚਲੋ ਹੁਣ ਇਸ ਤੋਂ ਬਾਅਦ ਆਪਾਂ ਜਿਹੜੇ ਬੋਲਟ ਆ ਉਹ ਟਾਈਟ ਕਰਦੇ ਆ, ਕਿਉਂਕਿ ਜਿਹੜਾ ਡੀਜ਼ਲ ਇਹ ਆਉਣਾ ਸਹੀ ਦੀ ਨਿਸ਼ਾਨੀ ਹੁੰਦਾ। ਜੇ ਮੰਨ ਲਓ ਆਪਾਂ ਨੂੰ ਫੇਰ ਹੀ ਪਤਾ ਲੱਗਦਾ ਵੀ ਐਡਵਾਂਸ ਆ ਟਰੈਕਟਰ ਜਾਂ ਰਿਟਾਇਰ ਆ। ਇੱਥੇ ਆਪਣਾ ਟਾਈਮਿੰਗ ਬਿਲਕੁਲ ਸਹੀ ਆ। ਬਾਕੀ ਆਪਾਂ ਤੁਹਾਨੂੰ ਦਿਖਾ ਦਿੰਦੇ ਨੇੜੇ ਕਰਕੇ, ਆਪਣਾ ਟਾਈਮਿੰਗ ਬਿਲਕੁਲ ਓਕੇ ਆ। ਤੇ ਹੁਣ ਆਪਾਂ ਇਧਰੋਂ ਤੇਰਾਂ ਨੰਬਰ ਦੇ ਜਿਹੜੇ ਬੋਲਟ ਆ ਟਾਈਟ ਕਰਦੇ ਆ ਤੇ ਜਲਦੀ ਜਲਦੀ ਕਰਦੇ ਆ ਆਪਾਂ ਪਾਈਪਾਂ ਦੀ ਫਿਟਿੰਗ ਤੇ ਟਾਪਿਆਂ ਦੀ ਫਿਟਿੰਗ, ਤੇ ਫਿਰ ਤੁਹਾਨੂੰ ਸਟਾਰਟ ਕਰਕੇ ਦਿਖਾਉਂਦੇ ਆ ਟਰੈਕਟਰ ਪਹਿਲੀ ਸੈਲਫ ਸਟਾਰਟ ਹੁੰਦਾ ਜਾਂ ਨਹੀਂ ਹੁੰਦਾ। ਲਓ ਸੱਜਣੋ, ਬਾਕੀ ਆਪਾਂ ਨੂੰ ਕੰਮ ਕਰਦਿਆਂ ਕਰਦਾ ਹੋ ਗਿਆ ਹਨੇਰਾ ਤੇ ਪ੍ਰੋਪਰ ਆਪਣੀ ਫਿਟਿੰਗ ਹੋ ਗਈ ਆ। ਬਾਕੀ ਆਪਾਂ ਸਟਾਰਟ ਕਰਕੇ ਚੈੱਕ ਕਰਦੇ ਆ ਤੇ ਟਰੈਕਟਰ ਆਪਾਂ ਪਹਿਲੀ ਸੈਲਫ ਸਟਾਰਟ ਹੁੰਦਾ ਜਾਂ ਨਹੀਂ ਹੁੰਦਾ। ਬਾਕੀ ਗੇਅਰ ਕਰ ਲਿਆ ਨਿਊਟਰਲ।
ਬਾਕੀ ਬਾਈ ਨੇ ਪਾਈਪ ਲਾਈ ਵੀ ਆ, ਐਨ ਓਕੇ ਆ। ਬਾਕੀ ਬ੍ਰੇਕ ਬਰੂਕ ਨੱਪ ਕੇ ਆਪਾਂ ਬਾਹਰ ਕੱਢ ਕੇ ਚੈੱਕ ਕਰਦੇ ਆ। ਲਓ, ਹੈਂਡ ਬ੍ਰੇਕ ਲੈ ਕੱਢ।